ਕਾਲੇ ਤੇਲ ਦੀਆਂ ਪੀਪੀਆਂ ਭਿਓ ਕੇ ਰੱਖੀਆਂ, ਇਹਨਾਂ ਦੇ ਮੂੰਹ ਕਾਲੇ ਕਰਕੇ ਭੇਜਣੇ ਇਹਨਾਂ ਦੇ। ਇਹ ਭੁਲੇਖਾ ਨਾ ਮੰਨ ਲੈਣ ਕਿਤੇ। ਪਿੰਡਾਂ ਦੇ ਵਿੱਚ ਵੇਹਦੇ ਜਾਏ ਉਹਨਾਂ ਦੇ ਹਾਲਾਤ ਕੀ ਹੁੰਦੇ ਆ।
ਸੁਨੀਲ ਜਾਖੜਾ ਦਾ ਡੁਪਲੀਕੇਟ ਕਿਸਾਨ ਨੇ, ਉਹ ਜਿਹਦਾ 21 ਸਾਲ ਦਾ ਪੁੱਤ ਮਰ ਗਿਆ, ਉਹਨੂੰ ਪੁੱਛ ਕੇ ਵੇਖ ਵੀ ਆਹ ਡੁਪਲੀਕੇਟ ਕਿਸਾਨ ਨੇ। ਤੈਨੂੰ ਆਉਣ ਵਾਲੇ ਸਮੇਂ 'ਚ ਦੱਸ ਦੇਣਗੇ ਇਹ ਜਾਲੀ ਕਿਸਾਨ ਨੇ ਕਿ ਅਸਲੀ ਕਿਸਾਨ ਨੇ। ਅਜੇ ਵਿਰੋਧ ਨਾ ਹੋਵੇ, ਗੋਲੀਆਂ ਮਾਰ ਮਾਰ ਨੌਜਵਾਨ ਮਾਰਤੇ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਜਬਾੜੇ ਤੋੜਤੇ, 13 ਮਹੀਨੇ ਉੱਥੇ ਦਿੱਲੀ ਬਹਾਈ ਰੱਖਿਆ, 726 ਉੱਥੇ ਯਾਰ ਸ਼ਹੀਦ ਹੋ ਗਏ। ਅਜੇ ਵਿਰੋਧ ਨਾ ਕਰੀਏ? ਡਾਂਗਾਂ ਲੈ ਕੇ ਖਲਿਆਰ ਕੇ ਹਜ਼ਾਰਾਂ ਪੁਲਿਸ ਵਾਲਾ ਤੇ ਵੀ ਤੁਹਾਨੂੰ ਇਦੋਂ ਗਾਂਹ ਨਹੀਂ ਹੋਣ ਦਿੰਦੇ। ਆਹ ਲੋਕਤੰਤਰ ਹੈ, ਆਹ ਲੋਕਤੰਤਰ ਦਾ ਘਾਣ ਹੈ। ਕੀ ਅਸੀਂ ਸਵਾਲ ਨਹੀਂ ਪੁੱਛ ਸਕਦੇ?
ਇੰਨੇ ਵਿਰੋਧ ਦੇ ਬਾਵਜੂਦ ਵੀ ਆ ਰਹੇ ਨੇ ਥਾਂ ਥਾਂ ਤੇ।
ਕੋਈ ਗੱਲ ਨਹੀਂ, ਸਾਡਾ ਵਿਰੋਧ ਆ ਭਾਜਪਾ ਦੇ ਵਿਰੋਧ ਚ ਅਸੀਂ ਹਰ ਵੇਲੇ। ਕੋਈ ਗੱਲ ਨਹੀਂ, ਇੱਥੇ ਪੁਲਿਸਾਂ ਫੋਰਸਾਂ ਲਾ ਕੇ ਇੱਥੇ ਆ ਗਏ ਆ, ਪਰ ਵੋਟ ਨਹੀਂ ਇਹਨਾਂ ਨੂੰ ਪੈਂਦੀ, ਭੁਲੇਖਾ ਰੱਖ ਲੈਣ। ਇਹਨਾਂ ਨਾਲ ਉਹੀ ਲੋਕ ਆ, ਜਾ ਕੇ ਦੇਖ ਲਓ, ਜਿਹੜੇ ਇਹਨਾਂ ਦੇ ਚਮਚੇ ਆ, ਜਿਹੜੇ ਲੋਕਾਂ ਦੇ ਕਾਤਲਾਂ ਦੇ ਜਿਹੜੇ ਉਲਟ ਚੱਲਦੇ ਆ, ਜਿਹੜੇ ਉਹੀ ਲੋਕ ਆ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ। ਪਰ ਜਿਨ੍ਹਾਂ ਲੋਕਾਂ ਦੀਆਂ ਜ਼ਮੀਰਾਂ ਜਾਗਦੀਆਂ, ਉਹ ਇਹਨਾਂ ਨੂੰ ਕੋਈ ਇਹਨਾਂ ਦੇ ਨਾਲ ਨਹੀਂ, ਨਾ ਇਹਨਾਂ ਨੂੰ ਵੋਟ ਪਾਵੇ। ਅੱਜ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਪੁਲਿਸਾਂ ਲਾ ਕੇ ਤੇ ਲੱਗਦਾ ਵੀ ਅਸੀਂ ਇੱਥੇ ਆ ਕੇ ਕਰ ਗਏ ਆ, ਇਸ ਤਰ੍ਹਾਂ ਵੋਟਾਂ ਨਹੀਂ ਮਿਲਣਗੀਆਂ। ਪਿੰਡਾਂ ਦੇ ਵਿੱਚ ਵੜਨ ਦੇ ਇਹਨਾਂ ਨੂੰ, ਪਿੰਡਾਂ 'ਚ ਪਤਾ ਲੱਗਣਾ ਵੀ ਅਸੀਂ ਕਿਵੇਂ ਵੋਟਾਂ ਸਾਤੋਂ ਮਿਲਦੀਆਂ ਪਿੰਡਾਂ ਦੇ ਵਿੱਚ।
ਵੜਨ ਦਿਓਗੇ, ਵੜਨ ਦਿਓਗੇ, ਵੜਨ ਦਿਓਗੇ ਪਿੰਡਾਂ 'ਚ?
ਪਿੰਡਾਂ ਦੇ ਵਿੱਚ ਵੇਹਦੇ ਜਾਏ ਉਹਨਾਂ ਦੇ ਹਾਲਾਤ ਕੀ ਹੁੰਦੇ ਆ। ਲੋਕਾਂ ਨੇ ਸਭ ਕਾਲੇ ਤੇਲ ਦੀਆਂ ਪੀਪੀਆਂ ਭਿਓ ਕੇ ਰੱਖੀਆਂ, ਇਹਨਾਂ ਦੇ ਮੂੰਹ ਕਾਲੇ ਕਰਕੇ ਭੇਜਣੇ ਇਹਨਾਂ ਦੇ। ਇਹ ਭੁਲੇਖਾ ਨਾ ਮੰਨ ਲੈਣ ਕਿਤੇ। ਇਹ ਜਿੰਨਾ ਇਹਨਾਂ ਨੇ ਕਿਸਾਨਾਂ ਤੇ, ਮਜ਼ਦੂਰਾਂ ਤੇ, ਆਹ ਲੋਕਾਂ ਤੇ ਧੱਕਾ ਕੀਤਾ, ਜਿਵੇਂ ਸਾਡੇ ਇੱਥੇ ਕਿਸਾਨ ਸ਼ਹੀਦ ਕੀਤੇ ਆ, ਸਾਡਾ ਨੌਜਵਾਨ ਸ਼ੋਭ ਕਰਨ ਇਹਨਾਂ ਨੇ 23 ਸਾਲ ਦਾ ਮਾਰਿਆ ਗੋਲੀ ਮਾਰ ਕੇ, ਇਹ ਲੋਕਾਂ ਦੇ ਦਿਲਾਂ 'ਚ ਭੁੱਲਦੇ ਨਹੀਂ ਲੋਕ।
ਕਿਵੇਂ ਦੇਖਦੇ ਹੋ, ਇੰਨੀ ਫੋਰਸ ਲਾ ਕੇ ਆਉਣਾ ਪੈਂਦਾ ਹੈ?
ਆਹ ਦੇਖੋ ਹਾਲਾਤ, ਆਪਦੀ ਆਵਾਜ਼ ਚੱਕਣ ਵਾਸਤੇ, ਸਵਾਲਾਂ ਦੇ ਜਵਾਬ ਲੈਣ ਵਾਸਤੇ ਵੀ ਸਾਡਾ ਲਖੀਮਪੁਰ ਖੀਰੀ ਦਾ ਕੀ ਬਣਿਆ, ਜਿਹੜੇ ਉਹ ਕਿਸਾਨਾਂ ਦਾ ਖੂਨ ਕੀਤਾ, ਜਿਹੜਾ ਸਾਡੀ ਐਮਐਸਪੀ ਦਾ ਮਸਲਾ, ਬਿਜਲੀ ਐਕਟ 2020 ਹੈ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਮਸਲਾ ਹੈ, ਰੁਜ਼ਗਾਰ ਦਾ ਮਸਲਾ, ਨਸ਼ੇ ਦਾ ਮਸਲਾ ਹੈ, ਨੌਜਵਾਨੀ ਛੱਡ ਛੱਡ ਕੈਨੇਡਾ ਅਮਰੀਕਾ ਵੱਲ ਭੱਜ ਰਹੀ ਹੈ, ਜ਼ਮੀਨਾਂ ਵੇਚ ਰਹੀ ਹੈ, ਕਾਰਪੋਰੇਟਾਂ ਦਾ ਕਰਜ਼ਾ ਮਾਫ ਕਰਤਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ? ਆਹ ਤਾਂ ਸਵਾਲ ਕਰਨੇ ਆ, ਆਹੀ ਲੋਕਾਂ ਕੋਲੇ ਆਉਣਾ। ਇਹਨਾਂ ਤੋਂ ਵੇਖ ਲਓ, ਇੱਥੋਂ ਗੱਡੀਆਂ ਲੈ ਕੇ ਭੱਜ ਗਏ। ਤੇ ਜਾਖੜ ਸਾਹਿਬ ਕਹਿ ਰਿਹਾ, ਸੁਨੀਲ ਜਾਖੜਾ ਦਾ ਡੁਪਲੀਕੇਟ ਕਿਸਾਨ ਨੇ। ਉਹ ਜਾਖੜ ਸਾਹਿਬ, ਉਹ ਤੂੰ 2020 ਦੇ ਵਿੱਚ ਕਿਹਾ ਸੀ ਵੀ ਮੋਦੀ ਸਰਕਾਰ ਕਿਸਾਨਾਂ ਦਾ ਘਾਣ ਕਰ ਰਹੀ ਹੈ, ਮੋਦੀ ਸਰਕਾਰ ਕਿਸਾਨਾਂ ਦੀ ਕਾਤਲ ਹੈ। ਉਹ ਜਿਹਦਾ 21 ਸਾਲ ਦਾ ਪੁੱਤ ਮਰ ਗਿਆ, ਉਹਨੂੰ ਪੁੱਛ ਕੇ ਵੇਖ ਵੀ ਆਹ ਡੁਪਲੀਕੇਟ ਕਿਸਾਨ ਨੇ, ਆਹ ਕਿਰਤ ਕਰਨ ਵਾਲੇ ਲੋਕ ਨੇ, ਕਿਸਾਨਾਂ ਦਾ ਮਜ਼ਾਕ ਉਡਾ ਰਹੇ ਨੇ, ਮਜ਼ਦੂਰਾਂ ਦਾ ਮਜ਼ਾਕ ਉਡਾ ਰਹੇ ਨੇ, ਇੱਕ ਪੱਤਾ ਹੋਰ ਖੇਡ ਰਹੇ ਨੇ। ਆਹ ਜਿਹੜਾ ਬੀਜੇਪੀ ਐਸਸੀ ਵਿੰਗ ਦਾ ਸਾਡਾ ਭਰਾ ਮਜ਼ਦੂਰ ਪ੍ਰਧਾਨ ਹੈ, ਉਹ ਕਹਿੰਦਾ ਮੈਂ ਪਿੰਡਾਂ 'ਚ ਨਾਲ ਜਾਊਂਗਾ। ਐਸੇ ਬਿਆਨ ਜਿਹੜੇ ਦਿੰਦੇ ਆ, ਪ੍ਰਸ਼ਾਸਨ ਤੇ ਸਰਕਾਰ ਉਹਦੇ ਤੇ ਤੁਰੰਤ ਕਾਰਵਾਈ ਕਰੇ। ਅਸੀਂ ਜਾਬਤੇ ਦੇ ਵਿੱਚ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜੇ ਇਹੋ ਜਿਹੇ ਬੰਦੇ ਭੜਕਾਉਂਦੇ ਨੇ, ਹਿੰਸਕ ਕਰਾਉਣਾ ਚਾਹੁੰਦੇ ਨੇ, ਤੁਰੰਤ ਕਾਰਵਾਈ ਹੋਵੇ। ਸੁਨੀਲ ਜਾਖੜ ਸਾਹਿਬ, ਤੈਨੂੰ ਆਉਣ ਵਾਲੇ ਸਮੇਂ 'ਚ ਦੱਸ ਦੇਣਗੇ ਇਹ ਜਾਲੀ ਕਿਸਾਨ ਨੇ ਕਿ ਅਸਲੀ ਕਿਸਾਨ ਨੇ। 726 ਮਰੇ ਆ ਦਿੱਲੀ ਦੀ ਧਰਤੀ ਤੇ, ਸਾਡੀਆਂ 65 65 70 70 ਸਾਲ ਦੀਆਂ ਮਾਵਾਂ ਨੂੰ ਖੁਰਚ ਕੇ ਲਾਹਿਆ, ਉੱਥੇ ਟਰੱਕ ਚੜ੍ਹ ਕੇ ਲਤੜਤਾ ਸੀ। 21 21 ਸਾਲ ਦੇ ਨੌਜਵਾਨ ਸ਼ਹੀਦ ਹੋਏ ਆ। ਕੀ ਇਹ ਜਾਲੀ ਕਿਸਾਨ ਆ? ਇਹ ਉਹੀ ਕਿਸਾਨ ਆ ਜਿਹੜੇ ਦਿੱਲੀ 13 ਮਹੀਨੇ ਬਹਿ ਕੇ ਆਏ ਆ। ਜਾਖੜ ਸਾਹਿਬ, ਆਉਣ ਵਾਲੇ ਸਮੇਂ 'ਚ ਤੈਨੂੰ ਜਵਾਬ ਮਿਲ ਜੂਗਾ ਇਹਦਾ।
ਜਿਵੇਂ ਉਹ ਕਹਿ ਰਹੇ ਕਿ ਅਸੀਂ ਤੇ ਜਿੱਤਾਂਗੇ, ਹਜ਼ਾਰ ਹਜ਼ਾਰ ਬੰਦਾ ਲੈ ਕੇ ਕਿਉਂ ਤੁਰਨਾ ਪੈ ਰਿਹਾ ਫਿਰ ਨਾਲ ਪੁਲਿਸ ਦਾ?
ਬਾਈ ਯਾਰ, ਇਹ ਤਾਂ ਇਹ ਦੱਸਣਗੇ ਵੀ ਆਹ ਚੋਣ ਪ੍ਰਚਾਰ ਕਰਨ ਆਉਂਦੇ ਆ ਕਿ ਕਿਸਾਨਾਂ ਤੇ ਆ ਲੋਕਾਂ ਤੇ ਇੱਕ ਗੁੰਡਾਗਰਦੀ ਕਰਨ ਆਉਂਦੇ ਆ, ਵੀ ਡਾਂਗਾਂ ਲੈ ਕੇ ਖਲਿਆਰ ਕੇ ਹਜ਼ਾਰਾਂ ਪੁਲਿਸ ਵਾਲਾ ਤੇ ਵੀ ਤੁਹਾਨੂੰ ਇਦੋਂ ਗਾਂਹ ਨਹੀਂ ਹੋਣ ਦਿੰਦੇ। ਆਹ ਲੋਕਤੰਤਰ ਹੈ? ਆਹ ਲੋਕਤੰਤਰ ਦਾ ਘਾਣ ਹੈ। ਕੀ ਅਸੀਂ ਸਵਾਲ ਨਹੀਂ ਪੁੱਛ ਸਕਦੇ? ਕੀ ਉਹ ਲੋਕਤੰਤਰ ਹੈ ਜਿਹੜੇ ਸੜਕਾਂ ਦੇ ਵਿੱਚ ਕਿੱਲ ਲਾ ਕੇ, ਕੰਧਾਂ ਕੱਢ ਕੇ, ਬੈਰੀਕੇਡ ਕਰਕੇ, ਤਾਰਾਂ ਵਲ ਕੇ ਪਾਕਿਸਤਾਨ ਤੇ ਚਾਈਨਾ ਦਾ ਬਾਰਡਰ ਬਣਾਤਾ? ਇਹ ਲੋਕਤੰਤਰ ਹੈ? ਮੱਥੇ ਦੇ ਵਿੱਚ ਗੋਲੀ ਮਾਰ ਦਿਓ। ਜਾਖੜ ਸਾਹਿਬ, ਇਹ ਲੋਕਤੰਤਰ ਹੈ? ਸਾਡੇ ਇੱਕ ਭਰਾ ਦੀਆਂ ਅੱਖਾਂ ਚਲੀਆਂ ਗਈਆਂ 35 ਸਾਲ ਦੇ ਨੌਜਵਾਨ ਦੀਆਂ। ਜਾਖੜ ਸਾਹਿਬ, ਇਹ ਲੋਕਤੰਤਰ ਹੈ? ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਜਬਾੜੇ ਤੋੜਤੇ, ਇਹ ਲੋਕਤੰਤਰ ਹੈ? ਡੁਪਲੀਕੇਟ ਕਿਸਾਨ ਦੀਂਹਦੇ ਆ। ਤੇ ਆਹ ਅੱਜ ਵੇਖੋ ਸਾਨੂੰ, ਅਸੀਂ ਪੀਸਫੁਲ ਕਰ ਰਹੇ ਹਾਂ, ਕਿੰਨੇ ਹਜ਼ਾਰਾਂ ਪੁਲਿਸ ਵਾਲਾ ਲਾਇਆ ਹੋਇਆ ਤੇ ਇਹ ਵੋਟਾਂ ਲੈਣ ਆ ਰਹੇ ਆ। ਜਦੋਂ ਅੱਜ ਨਹੀਂ ਕਿਸਾਨਾਂ ਕੋਲੇ ਖੜ ਰਹੇ, ਅੱਜ ਨਹੀਂ ਉਹਨਾਂ ਦੇ ਜਵਾਬ ਦੇ ਰਹੇ, ਤੇ ਜਦੋਂ ਐਮਪੀ ਬਣ ਕੇ ਮੰਤਰੀ ਬਣ ਗਏ, ਫਿਰ ਸਾਡੇ ਹੱਥ ਆ ਜਾਣਗੇ? ਨਹੀਂ ਆਉਣੇ। ਫਿਰ ਉਹ ਮਹਿਲਾਂ 'ਚ ਤੇ ਦਿੱਲੀ ਜਾ ਕੇ ਬੈਠਣਗੇ।
ਉਹਨਾਂ ਦੇ ਇਹ ਵੀ ਕਹਿਣਾ ਜਿਹੜੇ ਅਸਲੀ ਕਿਸਾਨ ਉਹ ਤਾਂ ਸਾਡੇ ਨਾਲ ਹੈ ਨਾ, ਇਹ ਡੁਪਲੀਕੇਟ ਤਾਂ ਕਿਸਾਨ।
ਕਿਹੜੇ ਅਸਲੀ ਹੈ? ਆਹ ਕਿਰਤ ਕਰਨ ਵਾਲੇ ਲੋਕ ਖੜੇ ਆ। ਇਹ ਉਹ ਕਿਸਾਨ ਆ ਜਿਹੜੇ 14-14 ਮਹੀਨੇ ਸੱਪਾਂ ਦੀਆਂ ਸਿਰੀਆਂ ਤੇ ਪੈ ਕੇ ਆਏ ਆ। ਇਹ ਉਹ ਕਿਸਾਨ ਆ ਜਿਨ੍ਹਾਂ ਤੇ ਸਿਰ ਗਲ ਗਲ ਕਰਜ਼ਾ। ਇਹ ਉਹ ਕਿਸਾਨ ਆ ਜਿਨ੍ਹਾਂ ਨੇ 21-21 ਸਾਲ ਦੇ ਨੌਜਵਾਨਾਂ ਨੂੰ ਸ਼ਹੀਦ ਕਰਵਾ ਲਿਆ, ਜਿਨ੍ਹਾਂ ਨੂੰ ਸਾਡੇ ਕਿਸਾਨਾਂ ਨੂੰ ਮਾਰ ਦਿੱਤਾ ਗਿਆ। ਇਹ ਉਹ ਕਿਸਾਨ ਆ ਜਿਨ੍ਹਾਂ ਨੇ 5 ਸਾਲ ਦੀ ਬੱਚੀ ਤੋਂ ਲੈ ਕੇ 90 ਸਾਲ ਦੀ ਬੇਬੇ ਤੱਕ ਉੱਥੇ ਯੋਗਦਾਨ ਪਾਇਆ। ਇਹ ਉਹ ਕਿਸਾਨ ਆ 5 ਸਾਲ ਦੇ ਬੱਚੇ ਤੋਂ ਲੈ ਕੇ 90 ਸਾਲ ਦੇ ਬਜ਼ੁਰਗ ਤੱਕ ਦਿੱਲੀ ਅੰਦੋਲਨ ਜਿੱਤ ਕੇ ਆਏ ਨੇ। ਇਹ ਕਿਰਤ ਕਰਨ ਵਾਲੇ ਲੋਕ ਨੇ। ਆਉਣ ਵਾਲੇ ਸਮੇਂ 'ਚ ਇਹਦਾ ਜਵਾਬ ਲੋਕ ਦੇਣਗੇ। ਲੋਕਤੰਤਰ ਤੋਂ ਵੱਡਾ ਕੋਈ ਨਹੀਂ ਹੋ ਸਕਦਾ।
ਲਗਾਤਾਰ ਵਿਰੋਧ ਹੋ ਰਿਹਾ ਜਿੱਥੇ ਵੀ ਪਹੁੰਚਦੇ Hans Raj Hans, ਕੀ ਲੱਗਦਾ ਇਹਨਾਂ ਲੋਕਾਂ ਦੇ ਵਿੱਚੋਂ ਲੰਘਦੇ ਸ਼ਰਮ ਮਹਿਸੂਸ ਨਹੀਂ ਹੁੰਦੀ ਉਹਨਾਂ ਨੂੰ?
ਯਾਰ ਅਜੇ ਵਿਰੋਧ ਨਾ ਹੋਵੇ, ਅਜੇ ਵਿਰੋਧ ਨਾ ਹੋਵੇ। ਗੋਲੀਆਂ ਮਾਰ ਮਾਰ ਨੌਜਵਾਨ ਮਾਰਤੇ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਜਬਾੜੇ ਤੋੜਤੇ, 13 ਮਹੀਨੇ ਉੱਥੇ ਦਿੱਲੀ ਬਹਾਈ ਰੱਖਿਆ, 726 ਉੱਥੇ ਯਾਰ ਸ਼ਹੀਦ ਹੋ ਗਏ। ਅਜੇ ਵਿਰੋਧ ਨਾ ਕਰੀਏ? ਅਸੀਂ ਵਿਰੋਧ ਨਹੀਂ, ਅਸੀਂ ਸਵਾਲਾਂ ਦੇ ਜਵਾਬ ਆਂਹਦੇ ਆ। ਜਿਹੜੀਆਂ ਲਿਖਤੀ ਰੂਪ ਦੇ ਵਿੱਚ ਸਰਕਾਰ ਨੇ ਮੰਗਾਂ ਦਿੱਤੀਆਂ ਵੀ ਉਹਨਾਂ ਦਾ ਕੀ ਮਿਲਿਆ, ਕਰਜ਼ੇ ਦਾ ਕੀ ਬਣਿਆ, ਐਮਐਸਪੀ ਦਾ ਕੀ ਬਣਿਆ, ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨਾਂ ਤੇ ਜੀਪਾਂ ਚੜਾਈਆਂ ਜਾਖੜ ਸਾਹਿਬ, ਉਹਨਾਂ ਦਾ ਕੀ ਬਣਿਆ? ਦੱਸੋ ਸਾਨੂੰ, ਇਨਸਾਫ ਕਿਉਂ ਨਹੀਂ ਮਿਲਿਆ? ਅਜੇ ਮਿਸ਼ਰਾ ਟੈਣੀ ਨੂੰ ਤੁਸੀਂ ਟਿਕਟਾਂ ਦੇ ਕੇ ਸਨਮਾਨਿਤ ਕਰ ਰਹੇ ਹੋ, ਉਹਨਾਂ ਦਾ ਕੀ ਬਣਿਆ? ਆਹ ਸਵਾਲਾਂ ਦੇ ਜਵਾਬ ਕਰ ਰਹੇ ਆ ਤੇ ਦੱਸਾਂਗੇ ਆਉਣ ਵਾਲੇ ਸਮੇਂ 'ਚ ਜਿਹੜੇ ਆਦੇ ਜਾਲੀ ਕਿਸਾਨ ਆ। ਜਾਖੜ ਸਾਹਿਬ, ਪਿੰਡਾਂ 'ਚ ਆਉਣਾ, ਲੋਕਾਂ 'ਚ ਆਉਣਾ, ਜੇ ਲੋਕ ਨਾ ਰਹੇ, ਇਹ ਪਿੰਡ ਨਾ ਰਹੇ, ਇਹ ਸ਼ਹਿਰ ਨਾ ਰਹੇ ਤੇ ਰਾਜ ਕਿੱਥੇ ਕਰੋਗੇ? ਮਾੜਾ ਮੋਟਾ ਸੱਤਾ ਤੋਂ।
ਬਿੱਟੂ ਜੀ, ਕੁਝ ਕਿਸਾਨ ਤੁਹਾਡੇ ਬੀਜੇਪੀ ਦਾ ਸਾਥ ਵੀ ਦੇ ਰਹੇ ਆ।
ਕੋਈ ਨਹੀਂ ਦੇ ਰਿਹਾ। ਕਿਹੜਾ ਕਿਸਾਨ ਦੇ ਰਿਹਾ ਬਈ?
ਵਿੱਚ ਵਿੱਚ ਜਿਹੜੇ ਨਾਲ ਤੁਰ ਰਹੇ ਆ ਪਿੰਡਾਂ ਦੇ ਵਿੱਚ, ਉਹ ਵੀ ਕਿਸਾਨ
ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ, ਜਿਨ੍ਹਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ, ਉਹ ਕਿਸਾਨ ਨਹੀਂ, ਉਹ ਡੁਪਲੀਕੇਟ ਕਿਸਾਨ ਆ।
ਜੀ।